ਸਤਿ ਸ੍ਰੀ ਅਕਾਲ ਸਾਰੇ ਸੱਜਣ ਲਾਈਵ ਸੱਜਣੋ, ਪਿੰਡ ਤੁੰਗ ਵਾਲੀ ਤੇ ਕ੍ਰੈਸ਼ ਹੋਇਆ, ਮਿਜ਼ਾਈਲ ਡਿੱਗੀ ਹੈ ਤੇ ਕਾਫੀ ਨੁਕਸਾਨ ਕੀਤਾ ਘਰ ਦਾ।
ਬਹੁਤ ਨੁਕਸਾਨ ਹੋਇਆ ਜੀ।
ਬਾਈ ਤਾਂ ਕਿਹੜੀ ਗੱਲ, ਜਦੋਂ ਰਾਤ ਡਿੱਗਿਆ ਇਹ ਉਦੋਂ ਐ ਮੈਂ ਕਿਹਾ ਬਿਜਲੀ ਡਿੱਗ ਪਈ।
ਆ
10:45 ਦੀ ਗੱਲ ਹੈ ਜਮਾ।
ਹਾਂ, ਹੋਰ
ਲੱਗੇ ਤਖਤੇ ਟੁੱਟ ਗਏ, ਫਾੜ ਫਾੜ ਹੋ ਗਈ।
ਆ ਚਾਦਰਾਂ ਚੂਦਰਾਂ ਸਾਰੀਆਂ ਉਡਾ ਤੀਆਂ, ਬਾਰ ਬੂਰ ਦੇ ਸਾਰੇ ਪੱਟਦੇ ਇਹਨਾਂ ਦੇ, ਪਰ ਇਹਨਾਂ ਬਚਤ ਸੀਸੇ ਸੂਸੇ ਸਾਰੇ ਭੰਨਦੇ। ਹਾਂ, ਆਹ ਦੇਖੋ ਘਰ ਦੇ ਜੀ ਹਾਲਾਤ, ਆਹ ਦੇਖ ਲਾ ਪੱਟਦੇ ਆਹ ਇੱਥੋਂ ਪੱਟਦੇ ਵੇਖ ਲਾ ਬਾਹਰ
ਮਕਾਨ ਹੀ ਤਕੜਾ ਸੀ ਤਾਂ ਹੁਣੀ ਪਾਇਆ ਸੀ।
ਸਾਰਾ ਆਹ ਪੱਟਤਾ।
ਆਹ ਦੇ
ਆਹ ਸੀਸੇ ਵੇਖ ਭੰਨਦੇ ਕਿਵੇਂ, ਸਾਰੇ ਸੀਸੇ ਫੁੱਟ ਗਏ। ਚਾਗਾ ਵੇਖ, ਜਾਨ ਬਚ ਗਈ ਆਪਣੀ ਤਾਂ, ਇੱਕ ਮਤਲਬ ਇਹ ਹੋ ਗਿਆ।
ਆ ਦੇਖੀ, ਆ ਬਰੂਦ ਸੀਗਾ, ਇਹਦੇ ਵਿੱਚ ਸੀ ਗੋਲੀ ਜਿਹੜੀ ਇਹਦੇ ਵਿੱਚ ਵੱਜੀ ਆ।
ਹਾਂ,
ਉਹ ਲੈ ਗਏ ਚੱਕ ਕੇ ਭਾਈ। ਜਿਹੜਾ ਛੇਕ ਇਹਦੇ ਵਿੱਚ ਹੈ, ਪੁਲਿਸ ਆਈ ਆ।
ਪੁਲਿਸ ਆਈ ਸੀ?
ਹਾਂ, ਆ ਇਹੋ ਜਿਹੇ ਛੇਕ ਤਾਂ ਨਾ ਕੰਧਾਂ 'ਚ ਬਾਹਲੇ ਆ, ਉਹ ਸਾਰੇ ਕੰਧ ਜਾਂ ਮਗਰਲੇ ਪਾਸੇ।
ਗੱਡੀ ਵੱਜ ਗਈ, ਵੇਖ ਨਾ ਗੱਡੀ ਕੋਲੇ ਪਈ ਸੀ, ਗੱਡੀ ਗੱਡੀ ਵੱਜ ਗਈ।
ਕੋਈ ਨਹੀਂ।
ਜਾਨੀ ਨੁਕਸਾਨ ਬਚ ਗਿਆ। ਆਹ ਪੱਟ ਦੇ ਦੇਖ, ਇਹ ਵੀ ਹਾਲਾਤ ਏ। ਦੇਖ ਲੈ, ਪਸ਼ੂਆਂ ਦਾ ਕੋਈ ਨੁਕਸਾਨ ਨਹੀਂ ਹਨਾ। ਆਹ ਸਾਰੇ ਘਰ ਦਾ ਬਹੁਤ ਨੁਕਸਾਨ ਆ ਜੀ, ਪਿੰਡ ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ। ਪਰ ਬਚਤ ਰਹੀ ਆ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ ਹੋ ਗਿਆ, ਕੋਈ ਪਸ਼ੂ ਡੰਗਰ ਦਾ ਨੁਕਸਾਨ ਨਹੀਂ। ਤਾਂ ਮਾਲਕ ਨੇ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ। ਸੱਲਰੇ ਡਿੱਗੇ, ਮੋਰੇ ਕੱਢਣੀ ਆ ਨਾ, ਮੈਂ ਤਾਂ ਕੀ ਕਰਦਾ।
ਉੱਥੇ ਡਿੱਗਿਆ ਜੀ ਇਹ, ਤੇ ਜੋ ਸਲਰੇ ਆ ਉਹ ਇਹ ਘਰ ਨੂੰ ਬਹੁਤ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਬਚ ਗਿਆ। ਵਾਹਿਗੁਰੂ ਨੇ ਮਿਹਰ ਕੀਤੀ ਸੱਚੇ ਪਾਤਸ਼ਾਹ ਨੇ, ਪਰ ਘਰ ਦਾ ਬਹੁਤ ਕਾਫੀ ਨੁਕਸਾਨ ਹੋਇਆ, ਜਾਨੀ ਮਾਲੀ ਕੋਈ ਨੁਕਸਾਨ ਨਹੀਂ। ਇਹ ਵੀ ਸਰਰੇ ਆਏ ਆ ਇਹਦੇ, ਆਹ ਦੇਖੋ ਜੀ। ਠੀਕ ਹੈ ਜੀ, ਉਹ ਉੱਥੇ ਡਿੱਗਿਆ ਬਸ। ਰਾਤ ਖੜਕਾ ਬਹੁਤ ਹੋਇਆ ਇਹਦਾ।
ਹੋ ਚਾਚਾ ਆਇਆ, ਦੇਖੀ ਚੱਲ ਭੱਜਿਆ ਗਿਆ ਆਈ ਚਾਚਾ।
ਨਾ ਨਾ, ਜਾਣ ਨਹੀਂ ਦਿੰਦੇ ਉੱਥੇ, ਪੁਲਿਸ ਮੁਲਾਜ਼ਮ ਖੜੇ ਪੁੱਤ।
ਨਹੀਂ,
ਉਹ ਆ ਗਏ,
ਅਸੀਂ ਪਹਿਲਾਂ ਵੀ ਜਾਈ ਗਏ ਆ।
ਤੂੰ ਜਾਇਆ ਫਿਰ ਮੈਂ ਨਹੀਂ ਜਾਂਦਾ। ਕੰਧਾਂ 'ਚ ਵੀ ਇਹ ਉਹ ਵੇਖ ਲਾ, ਪੀਸ ਵੱਜਿਆ ਕੰਧ 'ਚ। ਹਾਂ, ਟਰਾਲੀ ਵਿੱਚ ਮੋਹਰੇ ਕੱਢੇ ਪਏ ਆ, ਟਾਇਰ ਵੀ ਨਹੀਂ ਨਾ ਗਿਆ ਮਾਲ ਹੋਰ।
ਸਰਜੀਤ ਨੂੰ ਉਠਾ ਕੇ ਲਿਆਂਦਾ ਭਰਾਵਾ ਮੈਂ ਤਾਂ।
ਹਾਂ, ਟਰਾਲੀ 'ਚ ਮੋਹਰੇ ਕੱਢਤੇ। ਨਹੀਂ, ਰੱਬ ਹੀ ਬਚਾਉਂਦਾ ਸੱਚੇ ਪਾਤਸ਼ਾਹ ਕਿ ਨਹੀਂ? ਨਹੀਂ ਵਿਚਾਰੇ ਜਾਂਟੇ ਕੇ ਮਾਰ
ਯਾਰ ਛੋਟਾ ਬੜਾ ਬੜਾ ਲੇਟਾਂ ਹੀ ਛੱਡ ਕੇ ਰੱਖਦਾ ਹੁੰਦਾ, ਇਹ ਘਟਾਉਣ ਲੱਗ ਗਏ ਹੁਣ।
ਆਏ ਮੋਹਰੇ ਕੱਢ ਨਾ ਬੰਦ ਕਰਤੀਆਂ ਸਾਰੀਆਂ। ਇਹ ਲਾਈਟਾਂ ਨਾਲ ਕੋਈ ਸੰਬੰਧ ਨਹੀਂ, ਇਹ ਕਿਤੇ ਵੀ ਡਿੱਗ ਸਕਦਾ ਸੀ।
ਨਹੀਂ ਨਹੀਂ, ਲੇਟਾਂ ਨਾਲ ਸੰਬੰਧ ਤਾਂ ਹੈਗੇ ਹੀ ਆ, ਉਹਨਾਂ ਟਾਰਗੇਟ ਹੀ ਹੁੰਦਾ ਉੱਥੇ
ਹੈ ਇਹ ਟਾਰਗੇਟ ਦਾ ਉਹ ਕਹਿੰਦੇ ਉਹ ਸੀਗਾ, ਇਹ ਕ੍ਰੈਸ਼ ਕੀਤਾ ਹੋਊਗਾ ਇਹ ਜਾਣੀ ਕਿ
ਹੈ। ਕਰਾਸ਼ ਕਰਾ ਤੇ ਯਾਰ ਕਿੰਨਾ ਨੁਕਸਾਨ ਕਿਵੇਂ ਕਰ ਦੂ ਭਾਵੇਂ ਨਾ ਕਿੱਥੇ ਤੱਕ ਉਹ ਕਰ ਰਿਹਾ।
ਤੂੰ ਇਹ ਦੇਖ ਲੈ, ਮੋਹਰੇ ਕੱਢਤੇ, ਨਵਾਂ ਨਵਾਂ ਮੋਹਰਾ ਉਹ ਆ ਵੀ ਵਾਹਿਗੁਰੂ ਉਹ ਕਰਨਾ ਹੈ।
ਹਜੇ ਵੀ ਆਂਦੇ ਇਹਦੇ ਚ ਹਨਾ ਬਈ, ਆ ਨੇੜੇ ਹੋਈ ਜਾਂਦੇ ਪੁਲਿਸ ਵਾਲੇ, ਹਜੇ ਵੀ ਇਹਦੇ ਹੈਗਾ ਇਹਦੇ ਚ ਮਾੜਾ ਮੋਟਾ। ਉਹ ਵੀ ਨੇੜੇ ਆਪਣੇ ਲੋਕ ਵੀਡੀਓ ਬਣਾਈ ਜਾਂਦੇ ਆ, ਇਹਦੇ ਚ ਹੈਗਾ ਹਜੇ ਵੀ।
ਹੋ ਸਕਦਾ ਇਹ ਵੀ।
ਨਹੀਂ, ਹੁਣ ਤਾਂ ਖਤਮ ਆ। ਹੁਣ ਧਰਤੀ 'ਚ ਕਿਤੇ ਕਿੰਨਾ ਕੁ ਵੜ ਗਿਆ ਇਹ,
ਨਹੀਂ ਨਹੀਂ, ਐਵੇਂ
ਕਦੇ ਥੱਲੇ ਧਰਤੀ 'ਚ ਇਹ ਪਿਆ ਕੱਢਣਗੇ ਉਹ।
ਕਿੰਨਾ ਖੜਕਾ ਹੋਇਆ ਪਹਿਲਾਂ ਭੈਣ ਨਾਲ।
ਹਾਂ
ਖੜਕਾ ਤਾਂ ਬਈ ਸਾਡੇ ਚ ਪਾਇਆ ਖੜਕਾ ਇੱਕ ਤੜਕੇ ਖੜਕੇ ਗਏ ਪਿੰਡ
ਹਾਂ, ਉਹੀ ਗੱਲ ਕਰ।
ਹਾਂ,
ਖੜਕਾਟ ਪਿਆ ਜਾਂ ਕਿ ਹਨੇਰੀ ਨੂਰੀ ਹੈ ਕਿਤੇ ਰਾਤ।
ਜਦੋਂ ਇਹ ਵੱਜਿਆ ਨਾ ਨਾ,
ਵਿੱਚ ਐ ਕਹਿੰਦਾ ਬਿਜਲੀ ਡਿੱਗੀ ਗਰੀ ਐ ਆਪਾਂ ਕਰ ਜਾਂਦੇ।
ਹਾਂ, ਐ ਵੀ ਹੋ ਸਕਦਾ। ਆਹ ਤਾਂ ਬਾਈ ਬਾਬਾ ਬੰਦੇ ਦੀ ਬਚਤ ਰਹਿ ਗਈ
ਜਦੋਂ ਵੱਜਿਆ ਲੱਖੀ ਨੇ,
ਬਚ ਰਹੀ।
ਯਾਰ।
ਹਾਂ,
ਚੱਲ ਘਰ ਦਾ ਚੱਲ ਹੋ ਜੂ ਹੱਲ ਕਿ ਨਹੀਂ, ਚੱਲ ਹੋਰ ਭੈਣ ਭਾਈ ਮਦਦ ਕਰ ਦੂ।
ਜਦੋਂ ਲੱਖੀ ਨੇ ਉਹਦੀ ਫੋਨ ਕੀਤਾ, ਕਹਿੰਦਾ ਚਾਚਾ ਖੜਕਾ ਜਿਹਾ ਕਿੱਧਰ ਹੋਇਆ? ਮੈਂ ਖੜਕਾ ਬਾਬਾ ਹੋਇਆ ਯਾਰ, ਹੋਇਆ ਕਿੱਥੇ ਆ? ਕਹਿੰਦਾ ਜੇ ਜੰਟੇ ਘਰਾਂ ਮੰਨੇ, ਬਾਬੇ ਘਰਾਂ ਮੰਨੇ।
ਇਹਨੇ ਉਹਦੀ ਮੈਨੂੰ ਬੇਅੰਤ ਨੇ ਫੋਨ ਕਰਿਆ, ਮੈਨੂੰ ਕਹਾ ਬਾਈ ਸਾਡਾ ਖੜਕਾ ਹੋਇਆ ਕੋਈ ਜ਼ਿਆਦਾ।
ਹਾਂ
ਭੈਣ ਅਗਲੇ ਚ ਬੜੇ ਹੀ ਨਹੀਂ ਮੈਂ ਅਗਲੇ ਚ ਹੁਣ।
ਹਾਂ ਹਾਂ,
ਉਹ ਤਾਂ ਇਹੋ ਜਿਹਾ ਕੁਛ ਤਾਂ ਬਹੁਤ ਦੂਰ ਤੱਕ ਗਿਆ ਇਹ।
ਪਤਾ ਨਹੀਂ ਕੀ ਪੀਸ ਹੈ ਨਾ ਇਹ, ਕੋਈ ਸਿਸਟਮ ਹੀ ਆ ਉਹਦਾ।
ਚੁੰਬਕ ਹੈ ਚ। ਇਹ ਹੁਣ ਜਦੋਂ ਭਾਣਾ ਐਡੇ ਤੇਜ਼ੀ ਨਾਲ ਲੰਘਿਆ ਕੁਸੀ ਪਾੜ ਦੂ ਇਹ।
ਹੋ ਸਕਦਾ ਇਹਦੇ ਵਿੱਚ ਉਹੀ ਹੋਵੇ, ਬਰੂਦ ਹੋਵੇ।
ਬਰੂਦ ਹੋਵੇ, ਹਾਂ।
ਵੰਡ ਮੰਗਿਆ ਲਈ ਚੱਲ, ਬਰੂਦ ਹੋਊ ਜਾਂ
ਬਾਹਲਾ ਤਗੜਾ ਲੋਹਾ ਉਹ ਪਿਆ ਉੱਥੇ ਕੁਛ। ਪਲੇਟ ਜੀ ਆ ਵਿੱਚ ਉਹਦੇ ਐਡੀ ਸਾਰੀ।
ਲੋਹਾ ਕੀ ਯਾਰ, ਇਹ ਤਾਂ ਵਾਹਿਗੁਰੂ ਦਾ ਸ਼ੁਕਰ ਮੰਨਣਾ ਵੀ ਆਪਣੇ ਇਥੇ ਘਰੇ ਡਿੱਗ ਪੈਂਦਾ ਏਜੰਟੇ ਕੇ ਕੁਝ ਵੀ ਨਹੀਂ ਬਚਦਾ ਸੀ ਇਹਨਾਂ ਦਾ।
ਹਾਂ, ਡੱਕਾ ਨਹੀਂ ਵੱਜਦਾ ਸੀ। ਹਾਂ,
ਠੀਕ ਆ, ਪਰ ਇਹ ਤਾਂ ਮਾਲਕ ਨੇ ਮਿਹਰ ਕੀਤੀ ਵੀ ਕੋਈ ਨੁਕਸਾਨ ਨਹੀਂ ਹੋਇਆ। ਚੱਲ ਇਹ ਤਾਂ ਆਪੇ ਹੀ ਦੂਰ ਹੋ ਗਿਆ।
ਨਹੀਂ, ਸਾਨੂੰ ਉਹਦੀ ਕਰਤਾ ਬੇਅੰਤ ਨੇ।
ਬੇਅੰਤ ਨੇ ਵਿਚਾਰਾ ਰਾਤ ਦਾ ਜਦੋਂ ਅਸੀਂ ਫੋਨ ਕੀਤਾ ਲੱਖੀ ਨੇ ਮੈਨੂੰ ਕਹਿੰਦਾ ਚਾਚਾ ਕਿੱਥੇ ਡਿੱਗ ਪਿਆ? ਮੈਂ ਕਿਹਾ ਪਤਾ ਨਹੀਂ, ਆਪਣੇ ਘਰਾਂ ਕੋਲ ਤਾਂ ਹੈ ਨਹੀਂ। ਕਹਿੰਦਾ ਰੇਤਾ ਆ ਬਾਹਲਾ ਉੱਡਿਆ, ਇਹ ਤਾਂ ਗਿੱਲਾ ਕਰਕੇ ਫੇਰ ਵੀ ਰੇਤਾ ਉੱਡਿਆ ਥੋਂ।
ਤੇ ਹੋਰ ਗਿੱਲਾ ਕਰਕੇ ਕਹਿੰਦੇ ਸੀ ਮੱਕੀ ਚ ਤਾਂ ਨਹੀਂ ਬੜੇ ਵੀ ਗਿੱਲਾ ਥਾਂ ਗਾ, ਇਹ ਤਾਂ ਬੜੀ ਨਹੀਂ ਇੱਧਰ ਪਾਸੇ ਵੇਖੀ ਜੇ ਤੁਹਾਡੇ ਵਾਲੇ ਬਾਬੇ ਵਰਗੇ ਵੀ ਆ ਗਏ ਸੀ।
ਹਾਂ, ਕਹਿੰਦਾ ਧੂੰਆਂ ਆਇਆ ਚੜਿਆ ਤੇ
ਅਸੀਂ ਤਾਂ ਸੁੱਕੇ ਬਾਣੇ ਰੇਤਾ ਉੱਡਦਾ ਦੇਖੀ ਗਏ ਤੇ ਤਾਂ ਬੜੇ
ਭਾਬੀ ਕਹਿੰਦੀ ਸਵੇਰੇ ਦੇ ਘਰੇ ਇੱਕ ਬਰੂਦ ਦੀ ਸਮੈਲ ਆਉਂਦੀ ਆ ਵੀ ਇੱਥੇ ਉਹਦੇ ਇੱਥੇ ਡਿੱਗਿਆ, ਇੱਥੇ ਸਮੈਲ ਤਾਂ ਆਉਣੀ ਆ ਫਿਰ।
ਇੱਥੇ ਤੜਕੇ ਜਦੋਂ ਮੈਂ ਉਹ ਗੋਲੀ ਦਾ ਪਤਾ ਲੱਗਿਆ ਨਾ ਮੈਨੂੰ, ਆਹ ਕਿੱਥੋਂ ਆਇਆ, ਫਿਰ ਬਾਹਰ ਨਿਕਲਿਆ, ਫੇਰ ਮੱਕੀ 'ਚ ਲੱਗੀ ਪਿਆ ਤੇ ਫੇਰ
ਕਿੰਨਾ ਟਾਈਮ ਸੀ ਬਾਈ ਰਾਤ?
ਇਹ ਬਸ 11 ਦਾ ਟਾਈਮ ਸੀ।
11 ਕੁ ਦਾ।
ਹਾਂ,
ਟਾਈਮ ਤਾਂ ਥੋੜਾ ਹੀ ਹੈ।
ਹਾਲਾਤ ਸਾਰੇ ਵੇਖ ਲੈ, ਘਰ ਸਾਰਾ ਹਾਲਾਤਾਂ ਨੇ।
ਆਏ ਨਹੀਂ ਪਤਾ ਲੱਗਿਆ ਉਹ ਜਿਹੜੇ ਪਰੇ ਸੁੱਕੇ ਬਾਣੇ ਸਰਲੇ ਉੱਡਿਆ, ਰੇਤਾ ਉੱਡਿਆ, ਸਾਨੂੰ ਐ ਸੁੱਕੇ ਬਾਣੇ ਚ ਡਿੱਗ ਪਿਆ। ਇਹ ਤਾਂ ਜ਼ਿਆਦਾ ਹੁੰਦਾ
ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਚ ਗਿਆ, ਬਚਾਅ ਹੋ ਗਿਆ ਤੇ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀ ਫਿਰ ਜੇ ਕਿਤੇ ਘਰੇ ਡਿੱਗ ਪੈਂਦਾ, ਨੁਕਸਾਨ ਹੀ ਨੁਕਸਾਨ ਸੀ। ਸੱਚੇ ਪਾਤਸ਼ਾਹ ਮੇਰੇ ਘਰ ਦਾ ਮਾਲਕ ਨੇ ਬਚਾਏ ਆ ਨਾ ਕੁਦਰਤ ਤੇ। ਧੰਨਵਾਦ ਸਰ। ਹੋਰ ਜੀ ਠੀਕ ਹੈ ਜੀ।
ਹੋਰ ਡਾਕਟਰ ਸਾਹਿਬ।
ਠੀਕ ਹੈ ਜੀ। ਮੈਂ ਦੇਖ ਲਈ ਪਸ਼ੂ ਡੰਗਰ ਵੀ ਬਚ ਗਏ ਹਨਾ।
ਬਾਅਦ ਚ ਗਏ ਇੱਧਰ ਬੱਕਰੀਆਂ ਦੇ ਬੱਕਰੀਆਂ।
ਹਾਂ, ਚੱਲ ਬੱਕਰੀ ਦਾ ਮਨ ਅੱਡ ਮੰਨ ਯਾਰ, ਉਹ ਘਰ ਦਾ ਨੁਕਸਾਨ ਹੋ ਗਿਆ, ਕਿਸੇ ਪਸ਼ੂ ਡੰਗਰ ਦਾ ਜਾਲੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਉਹ ਜਿਹੜੇ ਏਡੇ ਏਡੇ ਨਾ ਗੋਲੇ ਆ, ਉਹ ਜੇ ਕਿਤੇ ਇਹਨਾਂ ਦੇ ਲੋਹੇ ਇਹਨਾਂ ਸਰੀਰ ਚ ਵੱਜਦੇ ਚੱਲ
ਹਾਂ,
ਚੱਲ ਉਹਨਾਂ ਚਾਹ ਤੇ ਪਾਣੀ ਪਿਆ
ਟਰਾਲੀ
ਇੱਥੇ ਸੱਦ ਲੈਨੇ ਯਾਰ।
ਹੈ। ਇੱਥੇ ਉੱਥੇ ਖੜਨਗੇ, ਉੱਥੇ ਇੱਥੇ ਨਹੀਂ ਆਉਂਦੇ ਉਹ।
ਚਾਹ ਲਿਆਉਂਦਾ।
ਚਾਹ ਤਾਂ ਫਿਰ
ਤੂੰ ਵੇਖ ਟਰਾਲੀ ਵੀ ਦੀ ਮੋਹਰੇ ਕੱਢ ਦੇ।
ਹਾਂ ਮੂਹਰੇ ਕੱਢੇ।
ਚਾਦਰਾਂ ਚੂਦਰਾਂ ਸਾਰੀਆਂ ਛਿੜਤੀਆਂ, ਕਾਫੀ ਨੁਕਸਾਨ ਹੋ ਗਿਆ ਵਿਚਾਰੇ ਇਹਨਾਂ ਦਾ। ਚਲ ਵਾਹਿਗੁਰੂ ਦਾ ਸ਼ੁਕਰ ਹੈ ਇੰਨਾ ਕਵੀ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ ਹਨਾ। ਪਸ਼ੂ ਡੰਗਰ ਸਾਰੇ ਵਧੀਆ ਤੇ ਘਰ ਦਾ ਕਾਫੀ ਨੁਕਸਾਨ ਹੈ।